ਜੀ ਸਰ।
ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਅੱਜ ਸ਼ਾਮ 4 ਵਜੇ ਮੌਕ ਡਰਿਲ ਕੀਤੀ ਜਾਊਗੀ। ਮੌਕ ਡਰਿਲ ਦਾ ਮਤਲਬ ਇਹ ਹੁੰਦਾ ਹੈ ਕਿ ਇੱਕ ਸਾਇਰਨ 4 ਵਜੇ ਪੂਰੇ ਸ਼ਹਿਰ ਦੇ ਵਿੱਚ ਇੱਕ ਸਾਇਰਨ ਜਿਹੜਾ ਹੈਗਾ ਪਲੇ ਕੀਤਾ ਜਾਂਦਾ ਹੈ।
ਕਿਉਂ ਹਿਲਾਈ ਜਾਂਦਾ ਰੋਹਿਤ?
ਮਤਲਬ ਹੁੰਦਾ ਹੈ ਇੱਕ ਸਿਗਨਲ ਆਊਗਾ, ਇੱਕ ਸਾਇਰਨ ਵੱਜੂਗਾ। ਉਸ ਤੋਂ ਅਸੀਂ ਸਾਡੀ ਮੌਕ ਡਰਿਲ ਜਿਹੜੀ ਹੈ, ਸ਼ਹਿਰ ਦੇ ਸਿਰਫ ਇੱਕ ਥਾਂ ਤੇ ਅਸੀਂ ਵੇਰਕਾ ਮਿਲਕ ਪਲਾਂਟ ਦੇ ਅੰਦਰ ਮੌਕ ਡਰਿਲ ਪਲਾਨ ਕੀਤੀ ਹੈ। ਪੂਰੇ ਸ਼ਹਿਰ ਦੇ ਵਿੱਚ ਉਹਦਾ ਕੋਈ ਐਕਟੀਵਿਟੀ ਨਹੀਂ ਹੈ। ਬਸ ਇਹ ਲੋਕਾਂ ਨੂੰ ਇੱਕ ਦੱਸਣ ਵਾਸਤੇ, ਇੱਕ ਸਿਗਨਲ ਵਾਸਤੇ ਕਿ mock drill has started, ਇੱਕ ਮੌਕ ਡਰਿਲ ਦੀ ਸ਼ੁਰੂਆਤ ਹੋ ਚੁੱਕੀ ਹੈ। ਮੌਕ ਡਰਿਲ ਦਾ ਮਤਲਬ ਕੀ ਹੁੰਦਾ ਹੈ ਕਿ ਅਸੀਂ ਆਪਣੇ ਐਮਰਜੈਂਸੀ ਰਿਸਪੌਂਸ ਸਿਸਟਮ ਜਿਹੜੇ ਸ਼ਹਿਰ ਦੇ ਹੁੰਦੇ ਆ, ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ ਕਿ fire safety, ambulance, fire vehicle, police, National Disaster Response Force, NDRF ਔਰ ਜਿਹੜੇ ਸਾਡੇ ਸਿਵਲ ਡਿਫੈਂਸ ਦੇ ਕਮਾਂਡਰਸ, ਵਲੰਟੀਅਰਸ, ਸਿਵਲ ਡਿਫੈਂਸ, ਸਾਰਾ ਦਾ ਸਾਰਾ system, how responsive they are, ਕਿੰਨੀ ਛੇਤੀ ਜਦੋਂ ਕੋਈ ਸ਼ਹਿਰ ਦੇ ਉੱਤੇ ਜਾਂ ਕਿਸੇ ਵੀ ਥਾਂ ਤੇ ਕੋਈ ਵੀ ਇਸ ਤਰੀਕੇ ਦੀ ਆਪਦਾ ਆਉਂਦੀ ਹੈ ਜਾਂ ਕੋਈ ਫਾਇਰ ਲੱਗਦੀ ਹੈ, ਜਿਵੇਂ ਅੱਜ ਅਸੀਂ ਫਾਇਰ ਡਰਿਲ ਕਰ ਰਹੇ ਹਾਂ, ਕੋਈ ਫਾਇਰ ਲੱਗਦੀ ਹੈ, ਉਸ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ, ਕਿੰਨੀ ਕੁ ਛੇਤੀ ਉੱਥੇ ਟੀਮਾਂ ਪਹੁੰਚਦੀਆਂ ਹੈ, ਕਿੰਨੀ ਕੁ ਛੇਤੀ ਫਾਇਰ ਦੇ ਉੱਤੇ ਕੰਟਰੋਲ ਕੀਤਾ ਜਾ ਸਕਦਾ ਹੈ, ਕਿੰਨੀ ਕੁ ਛੇਤੀ ਉੱਥੇ ਹੈਲਥ ਵਾਲੇ ਪਹੁੰਚਦੇ ਆ, ਕਿੰਨੀ ਕੁ ਛੇਤੀ ਉਹਨਾਂ ਬੰਦਿਆਂ ਨੂੰ ਉੱਥੋਂ ਰੈਸਕਿਊ ਕਰਕੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਇਹ ਸਾਰੀ ਚੀਜ਼ਾਂ, ਟ੍ਰੈਫਿਕ ਮੈਨੇਜ ਕਰਨਾ, ਪੁਲਿਸ ਅਥਾਰਟੀਜ਼, ਇਹ ਸਾਰੀ ਚੀਜ਼ਾਂ ਇੱਕ ਕਲੋਜ਼, ਇੱਕ ਕੋਆਰਡੀਨੇਸ਼ਨ ਐਕਸਰਸਾਈਜ਼ ਹੁੰਦੀ ਹੈ। ਔਰ ਇੱਕ ਅਸੀਂ ਇਹਦੇ ਵਾਸਤੇ ਅਸੀਂ ਇੱਕ ਥਾਂ ਵੇਰਕਾ ਪਲਾਂਟ ਜਿਹੜਾ ਹੈ ਚੂਜ਼ ਕੀਤਾ ਹੈ। ਬਾਕੀ ਸ਼ਹਿਰ ਦੇ ਵਿੱਚ ਅਸੀਂ ਕਿਤੇ ਵੀ ਇਸ ਚੀਜ਼ ਨੂੰ ਨਹੀਂ ਕਰ ਰਹੇ। ਅਸੀਂ ਇੰਡਸਟਰੀਲਿਸਟ ਨੂੰ ਬੇਨਤੀ ਕੀਤੀ ਹੈ, ਇੰਡਸਟਰੀਜ਼ ਨੂੰ, ਕਿ ਤੁਸੀਂ ਵੀ ਆਪਣੀ ਆਪਣੀ ਇੰਡਸਟਰੀਜ਼ ਦੇ ਵਿੱਚ ਇੱਕ ਮੌਕ ਡਰਿਲ ਐਕਸਰਸਾਈਜ਼ ਜ਼ਰੂਰ ਕਰਵਾਓ, ਤਾਂ ਕਿ ਤੁਹਾਨੂੰ ਵੀ ਤੁਹਾਡੇ ਜਿਹੜੇ ਐਮਰਜੈਂਸੀ ਰਿਸਪੌਂਸ ਸਿਸਟਮ ਨੇ, ਫਸਟ ਏਡ ਕਿੱਟਾਂ, ਫਾਇਰ ਸੇਫਟੀ ਵਾਸਤੇ ਜਿਹੜੇ ਇਕਵਿਪਮੈਂਟ ਲੱਗੇ ਆ, ਹੋਰ ਤੁਹਾਡੀ ਜਿਹੜੀ ਐਂਬੂਲੈਂਸਿਸ ਵਗੈਰਾ, ਹੋਰ ਜੋ ਵੀ ਇੰਸਟਰੂਮੈਂਟ ਹੁੰਦੇ ਆ ਇੰਡਸਟਰੀ ਦੇ ਵਿੱਚ, ਉਹ ਤੁਸੀਂ ਇੱਕ ਵਾਰ ਚੈੱਕ ਕਰ ਸਕੋ ਵੀ ਉਹ ਚਾਲੂ ਸਥਿਤੀ ਦੇ ਵਿੱਚ ਹੈਗੇ ਆ ਕਿ ਨਹੀਂ ਹੈ। ਤੇ ਕੋਈ ਵੀ ਸਿਟੀਜ਼ਨ, ਮੇਰੀ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ, ਇਹਦੇ ਵਿੱਚ ਕੋਈ ਕਿਸੇ ਤਰੀਕੇ ਦਾ ਕੋਈ ਪੈਨਿਕ ਨਹੀਂ ਹੈਗਾ। Everything is under control and this is just a mock drill.
Sir, ਇੱਕ ਬਲੈਕ ਆਊਟ ਜਿਹੜਾ ਰਾਤ ਨੂੰ
ਜਿਹੜਾ ਬਲੈਕ ਆਊਟ ਹੁੰਦਾ ਹੈ, ਬਲੈਕ ਆਊਟ ਦਾ ਸਿੰਪਲ ਪਰਪਸ ਇਹ ਹੁੰਦਾ ਹੈ ਕਿ ਇੱਕ ਪਾਸਾ ਅਸੀਂ ਸ਼ਹਿਰ ਦਾ, ਜਿਵੇਂ ਅਸੀਂ ਅੱਜ ਸ਼ਹਿਰ ਦੇ ਵਿੱਚ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਬਲੈਕ ਆਊਟ ਕਰਨ ਜਾ ਰਹੇ ਹਾਂ, 8 ਤੋਂ ਲੈ ਕੇ 8:30 ਵਜੇ ਰਾਤ ਨੂੰ ਹੋਵੇਗਾ। ਔਰ ਉਹਦੇ ਵਿੱਚ ਅਸੀਂ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਨੂੰ ਬੇਨਤੀ ਕਰਦੇ ਹਾਂ, ਇੱਕ ਤਾਂ ਪੀਐਸਪੀਸੀਐਲ ਨੂੰ ਬੇਨਤੀ ਕਰਦੇ ਹਾਂ ਤੁਸੀਂ ਲਾਈਟਾਂ ਬੰਦ ਕਰ ਦਿਓ, ਔਰ ਸ਼ਹਿਰ ਵਾਸੀਆਂ ਨੂੰ ਵੋਲੰਟਰੀ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੀ ਕੋਈ ਵੀ ਘਰ ਦੀ ਲਾਈਟਾਂ ਨਾ ਜਗਾਓ।
ਪਰਦੇ ਜੇ ਜਗਾਣੀ ਪੈਂਦੀ ਹੈ, ਤੁਸੀਂ ਆਪਣੇ ਪਰਦੇ ਕਰ ਦਿਓ। ਮੋਬਾਈਲ ਦੀ ਟੋਰਚਾਂ, ਗੱਡੀਆਂ ਦੀ ਲਾਈਟਾਂ, ਹੋਰ ਜਿੱਥੇ ਵੀ ਤੁਹਾਨੂੰ ਲੱਗੇ ਵੀ ਰੋਸ਼ਨੀ ਜਿੱਥੇ ਵੀ ਹੋ ਸਕਦੀ ਹੈ, ਸੜਕਾਂ ਦੀ ਲਾਈਟਾਂ, ਉਹ ਅਸੀਂ ਬੰਦ ਕਰਦੇ ਹਾਂ। ਔਰ ਸਿਟੀਜ਼ਨ ਤੋਂ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਆਪਣੀ ਲਾਈਟਾਂ ਜਿਹੜੀਆਂ ਹੈਗੀ ਘੱਟ ਤੋਂ ਘੱਟ ਵਰਤੋ, ਸਿਰਫ ਐਮਰਜੈਂਸੀ ਲਾਈਟਾਂ ਵਰਤੋ, ਤਾਂ ਕਿ ਇੱਕ ਕੰਪਲੀਟ ਬਲੈਕਆਊਟ ਜਿਹੜਾ ਹੈਗਾ ਉਹ ਇੱਕ ਐਕਸਰਸਾਈਜ਼ ਹੀ ਹੈ ਇਹ ਵੀ ਜਸਟ। ਔਰ ਅਸੀਂ ਵੀ ਇੱਕ ਲਿਮਿਟਿਡ ਏਰੀਆ ਦੇ ਵਿੱਚ ਬਲੈਕਆਊਟ ਨੂੰ ਕਰ ਰਹੇ ਹਾਂ, ਪੂਰੇ ਸ਼ਹਿਰ ਦੇ ਵਿੱਚ ਨਹੀਂ ਕਰ ਰਹੇ। ਓਨਲੀ 14 ਟੂ 16 ਪਿੰਡ ਆਊਟ ਆਫ ਸਾਡੇ ਕੋਲ 941 ਪਿੰਡ ਹੈ ਲੁਧਿਆਣੇ ਦੇ ਵਿੱਚ ਔਰ ਕਈ 95 ਵਾਰਡ ਹੈ ਸ਼ਹਿਰ ਦੇ ਵਿੱਚ। ਅਸੀਂ ਸਿਰਫ 14 ਤੋਂ ਲੈ ਕੇ 16 ਪਿੰਡਾਂ ਦੇ ਵਿੱਚ ਇਹ ਐਕਸਰਸਾਈਜ਼ ਕਰ ਰਹੇ ਹਾਂ।
ਸਰ, ਲੋਕਾਂ ਦੇ ਵਿੱਚ ਇੱਕ ਡਰ ਹੈ ਵੀ ਜਿਹੜਾ ਬਲੈਕਆਊਟ ਹੋਣਾ ਉਸ ਦੌਰਾਨ ਸੜਕਾਂ ਤੇ ਵੀ ਆਉਣਾ, ਲਾਈਕ ਲੋਕਡਾਊਨ ਟਾਈਪ ਦਾ ਇੱਦਾਂ ਦਾ ਇੱਕ ਪੈਨਿਕ ਕ੍ਰੀਏਟ ਹੋਇਆ ਹੈ। ਕੀ ਇਹ ਸੱਚ ਹੈ ਜੀ?
ਨਹੀਂ, ਬਿਲਕੁਲ ਇਹ ਸੱਚ ਨਹੀਂ ਹੈਗਾ। ਲੋਕ ਜਿਹੜਾ ਬਲੈਕਆਊਟ ਹੁੰਦਾ ਹੈ, ਤੁਸੀਂ ਬਿਲਕੁਲ ਸੜਕਾਂ ਤੇ ਆ ਸਕਦੇ ਹੋ, ਲੇਕਿਨ ਸਾਡੀ ਰਿਕੁਐਸਟ ਇਹ ਹੁੰਦੀ ਹੈ ਵੀ ਜੇ ਤੁਸੀਂ ਸੜਕ ਤੇ ਹੋ ਕਿ ਤੁਸੀਂ ਆਪਣੀ ਗੱਡੀ ਨੂੰ ਡਿਊਰਿੰਗ ਬਲੈਕਆਊਟ ਤੁਸੀਂ ਆਪਣੀ ਗੱਡੀ ਨੂੰ ਬੰਦ ਕਰਕੇ ਸਾਈਡ ਤੇ ਲਗਾ ਲਓ ਜਾਂ ਉਹਦੀ ਲਾਈਟ ਬੰਦ ਕਰ ਦਿਓ, ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮੰਤਵ ਹੈ ਉਹ ਪੂਰਾ ਹੋ ਸਕੇ।
ਸਰ, ਜਿਹੜੇ 14 ਤੁਸੀਂ ਸਪੈਸੀਫਿਕ ਪਿੰਡ ਦੱਸ ਰਹੇ ਹੋ ਵੀ ਉੱਥੇ ਬਲੈਕਆਊਟ ਹੋਊਗਾ, ਸ਼ਹਿਰ ਦੇ ਵਿੱਚ ਤਾਂ ਨਹੀਂ ਹੋਏਗਾ, ਸਿਰਫ ਉਹ 14 ਪਿੰਡਾਂ ਦੇ ਦੌਰਾਨ ਵਿੱਚ ਹੀ ਰਹੇਗਾ?
ਹਾਂਜੀ, ਅਸੀਂ ਕਿਉਂਕਿ ਸ਼ਹਿਰ ਨੂੰ ਅਸੀਂ ਹਾਲ ਦੀ ਘੜੀ ਪੂਰੇ ਸ਼ਹਿਰ ਦੇ ਵਿੱਚ ਇਸ ਕਰਕੇ ਨਹੀਂ ਕੀਤਾ, ਇੱਥੇ ਹਸਪਤਾਲ ਨੇ, ਵਾਈਟਲ ਮਤਲਬ ਇੱਥੇ ਬਹੁਤ ਜ਼ਿਆਦਾ ਚੀਜ਼ਾਂ ਨੇ ਔਰ ਐਮਰਜੈਂਸੀ ਵਾਲੀ ਚੀਜ਼ਾਂ ਵੀ ਨੇ, ਇਸ ਕਰਕੇ ਪੂਰੇ ਸ਼ਹਿਰ ਦੇ ਵਿੱਚ ਨਹੀਂ, ਅਸੀਂ ਇੱਕ ਹਿੱਸੇ ਦੇ ਵਿੱਚ ਕਰ ਰਹੇ ਹਾਂ।
ਸਰ, ਪਿੰਡਾਂ ਦੇ ਨਾਮ ਬਰੀਫ ਕਰ ਸਕਦੇ, ਕਿਹੜੇ ਕਿਹੜੇ ਪਿੰਡ ਨੇ ਬਲੈਕ?
ਉਹ ਡੀਪੀਆਰਓ ਸਾਹਿਬ ਤੁਹਾਨੂੰ ਪ੍ਰੋਵਾਈਡ ਕਰ ਦੇਣਗੇ।
ਸਰ, ਲੋਕੀ ਜਿਹੜੇ ਪੈਨਿਕ ਹੈਗੇ ਨੇ, ਸੜਕਾਂ ਤੇ ਆ ਜਾ ਸਕਦੇ ਅੱਧੇ ਘੰਟੇ ਵਾਸਤੇ, ਜਿਹੜਾ 8 ਤੋਂ 8:30 ਦਾ ਟਾਈਮ ਹੈ, ਮੈਂ ਰਿਪੀਟ ਕਰ ਰਿਹਾ।
ਨਹੀਂ, ਬਿਲਕੁਲ ਆ ਜਾ ਸਕਦੇ ਹੈ, ਇਹਦੇ ਵਿੱਚ ਕੋਈ ਮਨਾਹੀ ਨਹੀਂ ਹੈ, ਕੋਈ ਲੋਕਡਾਊਨ ਨਹੀਂ ਹੈ, ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਓਨਲੀ ਥਿੰਗ is ਅਸੀਂ ਸਿਟੀਜ਼ਨਸ ਨੂੰ ਵੋਲੰਟਰੀਲੀ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜੀ ਐਕਸਰਸਾਈਜ਼ ਹੈ ਉਹਦੇ ਵਿੱਚ ਆਪਣਾ ਹਿੱਸਾ ਯੋਗਦਾਨ ਪਾਓ। ਸਟੇ ਇਨਸਾਈਡ ਜੇ ਤੁਸੀਂ ਰਹਿ ਸਕਦੇ ਆ, ਜੇ ਐਮਰਜੈਂਸੀ ਨਹੀਂ ਹੈ ਤਾਂ ਤੁਸੀਂ ਘਰੇ ਰਹੋ, ਸਟੇ ਇਨਸਾਈਡ, ਘਰ ਦੇ ਵਿੱਚ ਰਹੋ। ਜੇ ਤੁਹਾਨੂੰ ਕੋਈ ਕੰਮ ਹੈ, ਜ਼ਰੂਰੀ ਲੋੜ ਹੈ, ਤੁਸੀਂ ਜ਼ਰੂਰ ਜਾਓ, ਜ਼ਰੂਰ ਆਪਣਾ ਕੰਮ ਕਰੋ, there is no problem.
Sir, ਸ਼ਹਿਰ ਦੇ ਵਿੱਚ ਕਈ ਜਗ੍ਹਾ ਤੇ ਸੋਲਰ ਲਾਈਟਸ ਲੱਗੀਆਂ ਹੋਈਆਂ ਨੇ ਸਰ, ਉਹ ਵੀ ਬੰਦ ਕਰਵਾਈਆਂ ਜਾਣਗੀਆਂ?
ਜਿਹੜਾ ਮੈਂ ਦੱਸਿਆ ਵੀ ਜਿਹੜੇ 14 ਤੋਂ ਲੈ ਕੇ 16 ਪਿੰਡ ਹੈ, ਉੱਥੇ ਅਸੀਂ ਬਲੈਕਆਊਟ ਨੂੰ ਇੱਕ ਐਕਸਰਸਾਈਜ਼ ਕਰ
ਸਰ, ਇੱਕ ਜਿਹੜਾ ਰਾਤ ਨੂੰ ਆਪਰੇਸ਼ਨ ਹੋਇਆ, ਉਸ ਤੋਂ ਬਾਅਦ ਸ਼ਹਿਰ 'ਚ ਕੋਈ ਅਲਰਟ ਕਿਸੇ ਤਰ੍ਹਾਂ ਦੀ, ਇਸ ਤਰ੍ਹਾਂ ਦੀ?
ਅਜੇ ਇਸ ਤਰ੍ਹਾਂ ਦਾ ਕੋਈ ਅਲਰਟ ਨਹੀਂ ਹੈਗਾ। We are in touch with the authority. ਜੇ ਕੋਈ ਹੋਏਗਾ, ਅਸੀਂ ਬਿਲਕੁਲ ਇਨਫੋਰਮੇਸ਼ਨ ਡਿਸੈਮੀਨੇਟ ਕਰਾਂਗੇ।
ਸਰ, ਇੱਕ ਸਿਚੁਏਸ਼ਨ ਨੂੰ ਲੈ ਕੇ ਲੋਕਾਂ ਦੇ ਵਿੱਚ ਇਹ ਵੀ ਪੈਨਿਕ ਹੈਗਾ, ਲੋਕੀ ਗਰੋਸਰੀਜ਼ ਇਕੱਠੀ ਕਰਨੀ ਸ਼ੁਰੂ ਕਰਤੀ ਹੈ ਲੋਕਾਂ ਨੇ, ਗਰੋਸਰੀ ਸਟੋਰਸ ਦੇ ਵਿੱਚ ਜਾਣਾ ਸ਼ੁਰੂ ਕਰਤਾ, ਉਹਦੇ ਰਿਗਾਰਡਿੰਗ ਤੁਹਾਡੇ ਕੋਈ ਇੰਸਟਰਕਸ਼ਨ?
ਨਹੀਂ, ਬਿਲਕੁਲ ਇਦਾਂ ਦਾ ਮੇਰੀ ਫਿਰ ਵੀ ਦੁਬਾਰਾ ਮੁੜ ਤੋਂ ਬੇਨਤੀ ਹੈ, ਕੋਈ ਪੈਨਿਕ, there is nothing, ਕੋਈ ਪੈਨਿਕ ਸਿਚੁਏਸ਼ਨ ਨਹੀਂ। ਨਾ ਹੀ ਤੁਸੀਂ, ਮੇਰੀ ਮੀਡੀਆ ਸਾਥੀਆਂ ਨੂੰ ਵੀ ਬੇਨਤੀ ਹੈ, ਤੁਸੀਂ ਵੀ ਲੋਕਾਂ ਨੂੰ ਸਮਝਾਓ, there is absolutely no panic, it's just a mock drill. ਸ਼ਹਿਰ ਦੇ ਇੱਕ ਔਰ ਉਹ ਵੀ ਵੇਰਕਾ ਪਲਾਂਟ ਦੇ ਵਿੱਚ ਉਹ ਕੀਤੀ ਜਾਊਗੀ। Blackout only 8 to 8:30 only, ਜਿਹੜੇ 14 ਪਿੰਡ ਨੇ ਉੱਥੇ ਬਲੈਕਆਊਟ ਦਾ ਜਿਹੜਾ ਹੈਗਾ, ਔਰ ਉਹ ਵੀ ਵੈਰੀ ਸਮਾਲ ਮਾਤਰਾ ਦੇ ਵਿੱਚ ਉਹ ਬਲੈਕਆਊਟ ਜਿਹੜਾ ਪਰਫਾਰਮ ਕੀਤਾ ਜਾਊਗਾ। That's it.
Thank you.